ਅੱਜ ਆਪਾਂ ਗੱਲ ਕਰਾਂਗੇ ਜੀ cricket ਬਾਰੇ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਆ, ਮੈਚ ਚੱਲ ਰਹੇ ਨੇ, ਸਮਾਪਤੀ ਨੇੜੇ ਆ। ਸੋ ਜਿਹੜਾ 3 ਤਰੀਕ ਨੂੰ ਮੈਚ ਖੇਲਿਆ ਜਾ ਰਿਹਾ, ਉਹ ਫਾਈਨਲ ਮੈਚ ਆ। ਅਹਿਮਦਾਬਾਦ ਦੇ ਗਰਾਊਂਡ ਦੇ ਵਿੱਚ ਮੈਚ ਖੇਲਿਆ ਜਾਣਾ ਆ। ਇਸ ਮੈਚ ਦੇ ਵਿੱਚ ਜਿਹੜੀ ਹੈਗੀ ਆ ਜੇਤੂ ਟੀਮ ਕਿਹੜੀ ਆ, ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਜਿਹੜੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਸਾਡੇ ਨਾਲ ਜਿਹੜੇ ਹੈਗੇ ਨੇ ਯੂਥ ਨੂੰ ਅਸੀਂ ਨਾਲ ਲਿਆ ਆ, ਕਿਉਂਕਿ ਜਿਹੜਾ ਜ਼ਿਆਦਾ cricket ਦੇ ਵਿੱਚ ਦਿਲਚਸਪੀ ਰੱਖਦੇ ਨੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ, ਉਹਨਾਂ ਵਿੱਚੋਂ ਇੱਕ ਨਰਿੰਦਰਪਾਲ ਸਿੰਘ ਜੀ ਨੇ ਜਿਹੜੇ ਕਿ ਮੇਰੇ ਨਾਲ ਨੇ। ਸੋ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ, ਉਸ ਤੋਂ ਬਾਅਦ ਆਪਾਂ ਅੱਗੇ ਦੀ ਗੱਲਬਾਤ ਕਰਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਰਿੰਦਰਪਾਲ ਜੀ, ਤੁਸੀਂ ਮੈਚ ਦੇ ਬਾਰੇ ਕਾਫੀ ਆਪਣੀਆਂ ਆਫ ਕੈਮਰਾ ਗੱਲਾਂ ਬਾਤਾਂ ਹੋਈਆਂ, ਤੁਸੀਂ ਬਹੁਤ ਰੁਚੀ ਰੱਖਦੇ ਹੋ ਮੈਚ ਦੇ ਵਿੱਚ।
ਹਾਂਜੀ, ਹਾਂਜੀ।
ਸੋ ਅੱਜ ਤੋਂ ਪਹਿਲਾਂ ਤੁਸੀਂ 74 ਦੇ 74 ਮੈਚ ਦੇਖੇ?
ਹਾਂਜੀ, ਬਿਲਕੁਲ ਦੇਖਿਆ ਜੀ। ਯੂਥ ਕਹਿ ਲਓ ਕਿ ਯਾਰਾਂ ਦੋਸਤਾਂ ਦੇ ਵਿੱਚ ਵੀ ਇੰਨਾ ਕਰੇਜ਼ ਆ IPL ਦੇ ਨੂੰ ਲੈ ਕੇ ਖਾਸ ਕਰ ਕਿ ਸਾਰੇ ਹੀ ਦੇਖਦੇ ਨੇ। ਇਹਦੇ ਬਾਰੇ ਹਰੇਕ ਟੌਪਿਕ ਤੇ ਹਰੇਕ ਮੈਚ ਦੇ ਉੱਤੇ ਗੱਲਬਾਤ ਹੁੰਦੀ ਹੈ ਆਪਣੀ, ਤੇ ਬਹੁਤ ਦਿਲਚਸਪੀ ਰੱਖਦੇ ਆ। ਹੁਣ ਤਾਂ ਪੰਜਾਬ ਕਿੰਗਸ ਆਪਣੀ ਫਾਈਨਲ ਵਿੱਚ ਪਹੁੰਚ ਗਈ ਹੈ, ਹੁਣ ਤਾਂ ਹੋਰ ਦਿਲਚਸਪੀ ਹੋ ਗਈ ਹੈ। ਹੁਣ 3 ਤਰੀਕ ਨੂੰ ਮੈਚ ਆਉਣਾ, ਦੇਖਿਓ ਫਿਰ।
ਅੱਛਾ, ਤੇ ਤੁਸੀਂ ਆਪਣੇ ਮਾਈਂਡ ਦੇ ਵਿੱਚ ਬਣਾ ਚੁੱਕੇ ਹੋ ਵੀ ਜਿਹੜਾ ਕਿੰਗ 11 ਪੰਜਾਬ ਆ ਉਹੀ ਜਿੱਤੂਗਾ, ਜਾਂ ਫਿਰ ਕਿਉਂਕਿ ਉਹਦੇ ਮੁਕਾਬਲੇ ਦੇ ਵਿੱਚ ਗੱਲ ਕਰੀਏ ਜੇ ਬੈਂਗਲੁਰੂ ਆ, ਬੈਂਗਲੁਰੂ ਇੱਕ ਬਹੁਤ ਤਕੜੀ ਟੀਮ ਆ ਜਿਹਦੇ ਵਿੱਚ ਬੜੇ ਹੀ ਕਹਿ ਲਓ ਵੀ ਕਾਮਯਾਬ ਖਿਡਾਰੀ ਨੇ, ਜਿਵੇਂ ਕਿ viratkohli ਹੋ ਗਿਆ ਜਾਂ ਫਿਰ ਪਾਂਡੇ ਹੋ ਗਏ, ਤੇ ਬਹੁਤ ਵਧੀਆ ਵਧੀਆ ਖਿਡਾਰੀ ਨੇ। ਖਿਡਾਰੀ ਸਾਡੇ ਵੀ ਚੰਗੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਸਾਡੇ ਖਿਡਾਰੀ ਪਰ ਸਾਰੇ ਦੇ ਸਾਰੇ ਜਿੱਦਾਂ ਕਹਿ ਲਓ ਅੱਲ੍ਹੜ ਉਮਰ ਦੇ ਨੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹਦੇ ਮਤਲਬ ਐ ਜ਼ਰੂਰੀ ਨਹੀਂ ਹੈ ਵੀ ਜੇ ਕੋਈ ਸੀਨੀਅਰ ਟੀਮ ਦੇ ਵਿੱਚ ਸੀਨੀਅਰ ਨੇ ਤਾਂ ਉਹੀ ਜਿੱਤਣਗੇ। ਹੁਣ ਕਾਫੀ ਟਾਈਮ ਪਹਿਲਾਂ ਵੀ ਐਂ ਕਹਿੰਦਾ ਇਦਾਂ ਹੋਈ ਹੈ ਵੀ ਚੇਨਈ ਸੁਪਰ ਕਿੰਗਸ ਰਹੀ ਹੈ ਜਿਵੇਂ, ਉਹਦੇ ਵਿੱਚ ਇੰਨੇ ਕੋਈ ਜ਼ਿਆਦਾ ਖਿਡਾਰੀ ਨਹੀਂ ਸੀਗੇ, ਪਰ ਜਿਵੇਂ ਕਹਿ ਲਈਏ ਵੀ MS Dhoni ਸਾਹਿਬ ਸੀਗੇ, ਉਹ ਟੀਮ ਨੂੰ ਅੱਗੇ ਲੈ ਕੇ ਜਾਂਦੇ ਰਹੇ ਤੇ ਚੇਨਈ ਜੀ ਕਿੰਨੀ ਵਾਰ ਜਿੱਤੀ ਹੈ, ਕਿੰਨੇ ਖਿਤਾਬ ਜਿੱਤੀ ਆ। ਹੁਣ ਉਵੇਂ ਹੀ ਸ਼੍ਰੇਅਸ ਅਈਅਰ ਨੇ ਉਹ ਕੰਮ ਕੀਤਾ ਹੋਇਆ ਵਾ। ਸ਼੍ਰੇਅਸ ਅਈਅਰ ਜਿਹੜਾ ਕੈਪਟਨ ਆ ਪੰਜਾਬ ਕਿੰਗਸ ਦਾ, ਉਹ ਮਤਲਬ ਉਹਨੇ ਪਿਛਲਾ ਮੈਚ ਤਾਂ ਜਿਵੇਂ ਜਿਤਾਇਆ ਨਾ ਜੀ, ਉਹਦੇ ਮੁਕਾਬਲੇ ਦੇ ਵਿੱਚ ਕੋਈ ਕੈਪਟਨ ਸੀ ਐਵੇਂ ਕਰ ਹੀ ਨਹੀਂ ਸਕਦਾ। ਤੇ ਉਹਦੀ ਕੈਪਟਨਸੀ ਦੇ ਵਿੱਚ ਜਿਹੜੀ ਚਾਹੇ ਟੀਮ ਯੂਥ ਆ, ਪਰ ਉਹ ਬਹੁਤ ਉੱਭਰ ਕੇ ਸਾਹਮਣੇ ਆ ਰਹੀ ਆ। ਹੁਣ ਦੇਖ ਲਓ ਮੁੰਬਈ ਇੰਡੀਅਨਸ ਦੇ ਖਿਲਾਫ ਜਿਹੜਾ ਮੈਚ ਹੋਇਆ, ਕਿੰਨੇ ਸੀਨੀਅਰ ਪਲੇਅਰਸ, ਸੂਰਿਆ ਕੁਮਾਰ ਯਾਦਵ, ਜਸਪ੍ਰੀਤ ਬੁਮਰਾਹ, ਰੋਹਿਤ ਸ਼ਰਮਾ, ਕਿਹੜਾ ਪਲੇਅਰ ਨਹੀਂ ਸੀਗਾ?
ਉਹ ਮੈਂ ਮੰਨਦੀ ਹਾਂ ਤੁਹਾਡੀ ਗੱਲ, ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਵੀ ਪ੍ਰਭ ਸਿਮਰਨ ਨਹੀਂ ਚੱਲਿਆ ਹੈਗਾ, ਜਾਂ ਫਿਰ ਕਹਿ ਲਓ ਵੀ ਉਸ ਤੋਂ ਇਲਾਵਾ ਹੋਰ ਕਈ ਖਿਡਾਰੀ ਨੇ ਜਿਹੜੇ ਸਾਡੇ ਚੱਲੇ ਨਹੀਂ ਹੈਗੇ, ਪਰ ਇੱਕ ਤੁੱਕਾ ਹੁੰਦਾ ਜਿਵੇਂ ਤੀਰ ਤੁੱਕਾ, ਤੁਹਾਨੂੰ ਐ ਨਹੀਂ ਲੱਗਦਾ ਵੀ ਪੰਜਾਬ ਦਾ ਤੀਰ ਤੁੱਕਾ ਲੱਗ ਗਿਆ ਇਸ ਵਾਰ?
ਨਹੀਂ, ਤੀਰ ਤੁੱਕਾ ਤਾਂ ਐ ਹੁੰਦਾ ਨਾ ਜੀ, ਜੇ ਟੀਮ ਥੱਲੇ ਹੁੰਦੀ, ਟੀਮ ਪਹਿਲੇ ਨੰਬਰ ਤੇ ਟੌਪ ਪੋਜੀਸ਼ਨ ਤੇ ਰਹੀ ਆ।
ਟੌਪ ਪੋਜੀਸ਼ਨ ਤੇ ਰਹੀ ਆ ਕਿਤੇ ਨਾ ਕਿਤੇ। ਚਲੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਟੌਪ ਪੋਜੀਸ਼ਨ ਤੇ ਰਹੀ ਆ, ਪਰ ਕਿਤੇ ਨਾ ਕਿਤੇ ਬੈਂਗਲੁਰੂ ਵੀ ਬੜੀ ਜ਼ਬਰਦਸਤ ਟੀਮ ਆ, ਅੱਜ ਤੱਕ ਉਹਨਾਂ ਨੇ ਵੀ ਕੋਈ ਖਿਤਾਬ ਨਹੀਂ ਜਿੱਤਿਆ ਹੈਗਾ। ਪਰ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਟੱਕਰ ਆ ਵੀ ਬਰੋਬਰ ਦੀ ਟੱਕਰ ਆ, ਤੇ ਵਿਰਾਟ ਕੋਹਲੀ ਦੇ ਕਈ ਅਸੀਂ ਐਕਸ਼ਨ ਦੇ ਰਿਐਕਸ਼ਨ ਦੇਖੇ ਨੇ ਜਿਹੜੇ ਪੰਜਾਬ ਪ੍ਰਤੀ ਉਹਨਾਂ ਨੇ ਪਹਿਲਾਂ ਵੀ ਕੀਤੇ ਨੇ, ਤੇ ਹੋ ਸਕਦਾ ਹੁਣ ਵੀ ਟੀਮ ਨੂੰ ਡੋਮੀਨੇਟ ਕਰਕੇ ਜਿੱਤ ਜਵੇ?
ਨਹੀਂ, ਤੁਸੀਂ ਵਿਰਾਟ ਕੋਹਲੀ ਦੀ ਗੱਲ ਕੀਤੀ ਆ ਜੀ, ਉਹਨਾਂ ਦਾ ਨਾ ਜਿਹੜਾ ਇੱਕ ਨੇਚਰ ਹੁੰਦਾ ਬੰਦੇ ਦਾ, ਉਹਨਾਂ ਦਾ ਨੇਚਰ ਆ, ਉਹਨਾਂ ਦਾ ਜਜ਼ਬਾ ਵਾ ਵੀ ਹਾਂ ਕੋਈ ਵਿਰੋਧੀ ਟੀਮ ਹੈਗੀ ਆ ਤਾਂ ਡਟ ਕੇ ਲੜਨਾ ਉਹਦੇ ਨਾਲ। ਉਹਨਾਂ ਦਾ ਮਤਲਬ ਉਹ ਕੈਪੇਬਿਲਿਟੀ ਇੰਨੀ ਆ ਵੀ ਉਹ ਫਿਰ ਮਤਲਬ ਇਦਾਂ ਦਿਖਦੀ ਆ ਆਪਾਂ ਨੂੰ ਵੀ ਹਾਂ ਵੀ ਛੇੜਖਾਨੀਆਂ ਕਰਨੀਆਂ ਜਾਂ ਹੋਰ ਕਰਨੀਆਂ। ਹੁਣ ਇਹ ਨਹੀਂ, ਉਹਨਾਂ ਨੇ ਆਸਟ੍ਰੇਲੀਆ ਖਿਲਾਫ ਵੀ ਪਿੱਛੇ ਟੈਸਟ ਮੈਚ ਹੋਇਆ, ਉਹਦੇ ਖਿਲਾਫ ਜਿਹੜਾ ਇੰਨਾ ਚੱਕਰ ਪਿਆ, ਤੁਹਾਨੂੰ ਪਤਾ ਹੀ ਹੋਣਾ ਵੀ ਕਿੰਨਾ ਰੌਲਾ ਪਿਆ। ਉਹ ਵਿਰਾਟ ਕੋਹਲੀ ਉਹ ਠੀਕ ਆ, ਹੁੰਦੀ ਰਹਿੰਦੀ ਹੈ, ਪਰ ਵਿਰੋਧੀ ਟੀਮ ਦੇ ਵਿੱਚ ਇਦਾਂ ਹੁੰਦਾ ਰਹਿੰਦਾ। ਪਰ ਗੱਲ ਕੀ ਆ ਵੀ ਜਿਹੜੀ ਟੀਮ ਵਧੀਆ ਖੇਲੂਗੀ, ਵਧੀਆ ਖੇਡਦੀ ਰਹੀ ਹੈ, ਵਧੀਆ ਰਣਨੀਤੀ ਨਾਲ ਅੱਗੇ ਆਈ ਹੈ, ਉਹ ਚੀਜ਼ ਅੱਗੇ ਲੈ ਕੇ ਆਊਗੀ। ਪਰ ਜਿਹੜਾ ਹੁਣ ਪਿਛਲਾ ਮੈਚ ਆਰਸੀਬੀ ਦੇ ਵਿੱਚ ਤੇ ਪੰਜਾਬ ਕਿੰਗਸ ਦੇ ਵਿੱਚ ਹੋਇਆ, ਇਹਦੇ ਵਿੱਚ ਪੰਜਾਬ ਕਿੰਗਸ ਬਹੁਤ ਬੁਰੀ ਤਰ੍ਹਾਂ ਹਾਰੀ ਹੈ, ਇਹਦੇ ਵਿੱਚ ਕੋਈ ਉਹ ਨਹੀਂ ਹੈ, ਪਰ ਹਾਰੀ ਆ। ਪਰ ਜਿਹੜਾ ਉਹਨੇ ਕਮਬੈਕ ਕੀਤਾ ਕੁਆਲੀਫਾਇਰ 2 ਦੇ ਵਿੱਚ, ਮੈਂ ਕਹਿੰਦਾ ਇਹੋ ਜਿਹਾ ਕੋਈ ਕਮਬੈਕ ਕਰ ਨਹੀਂ ਸਕਦਾ। ਤੇ ਫਾਈਨਲ ਦੇ ਵਿੱਚ ਇੰਨਾ ਤਕੜਾ ਮੈਚ ਹੋਣਾ। ਹੁਣ ਪੰਜਾਬ ਕਿੰਗਸ ਆ ਜਿਹੜੀ ਅਹਿਮਦਾਬਾਦ ਮੈਚ ਉੱਥੇ ਖੇਡ ਚੁੱਕੀ ਆ, ਉਹ ਥੋੜਾ ਐਕਸਪੀਰੀਅੰਸ ਲੈ ਕੇ ਵੀ ਨਾਲ ਆਊਗੀ ਆਪਣੇ ਫਾਈਨਲ ਦੇ ਵਿੱਚ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਜਿਵੇਂ ਕਿ ਤੁਸੀਂ ਕਿਹਾ ਵੀ ਜਿਹੜਾ ਪਿਛਲਾ ਮੈਚ ਆ ਉਹ ਬਹੁਤ ਹੀ ਘੱਟ ਰਨਾਂ ਤੇ ਸਿਮਟ ਗਈ ਸੀ ਆਪਣੀ ਪੰਜਾਬ, ਤੇ ਜਿਹੜੇ ਕਿ ਆਪਣੀ ਪੰਜਾਬ ਨੇ ਥੋੜੇ ਜਿਹੇ ਰਨ 14 ਓਵਰਾਂ ਦੇ ਵਿੱਚ ਪੂਰੇ ਕੀਤੇ ਸੀ। ਉਦਾਂ ਹੀ ਜੇ ਗੱਲ ਕਰੀਏ ਵਿਰਾਟ ਕੋਹਲੀ ਹੋਣਾਂ ਦੀ, ਉਹਨਾਂ ਨੇ 10 ਓਵਰਾਂ ਵਿੱਚ ਪੂਰੇ ਕਰ ਲਏ ਸੀਗੇ। ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਸ਼੍ਰੇਯਸ ਦਾ ਜਿਹੜਾ ਸੀਗਾ ਉਹ ਮੋਟੀਵੇਸ਼ਨਲ ਬੰਦਾ ਇੰਨਾ ਆ ਵੀ ਉਹਨੇ ਇੱਕ ਗੱਲ ਕਹੀ ਸੀ, ਕਹਿੰਦੇ ਅਸੀਂ ਮੈਚ ਹਾਰੇ ਆ, ਵਾਰ ਨਹੀਂ।
It's the end of the battle but not the war.
ਹਾਂ, ਸਾਰੇ ਪੰਜਾਬੀਆਂ ਨੂੰ ਗੱਲ ਸਮਝ ਆ ਗਈ ਹੋਏਗੀ, ਉਹਨਾਂ ਨੇ ਇਹੀ ਗੱਲ ਕਹੀ ਸੀ।
ਤੇ ਇਹ ਗੱਲ ਉਹਨਾਂ ਨੇ ਸਾਬਤ ਕਰਤੀ ਹੈ।
ਕਰਤੀ ਆ।
ਕੁਆਲੀਫਾਇਰ 2 ਦੇ ਵਿੱਚ ਪੂਰੀ ਚੰਗੀ ਤਰ੍ਹਾਂ ਸਾਬਤ ਕੀਤੀ ਹੈ।
ਤੇ ਆਉਣ ਵਾਲਾ ਮੈਚ ਆ ਜਿਹੜਾ ਹੁਣ ਬੈਂਗਲੁਰੂ ਦਾ ਤੇ ਪੰਜਾਬ ਦਾ, ਤੇ ਤੁਹਾਨੂੰ ਕੀ ਲੱਗਦਾ ਕਿਹੜਾ ਕਿਹੜਾ ਖਿਡਾਰੀ ਚੱਲੂਗਾ?
ਦੇਖੋ ਜੀ, ਚੱਲਣ ਦੇ ਹੁਣ ਮੈਂ ਕਹਾਂ ਵੀ ਹਰੇਕ ਮੈਚ ਦੇ ਵਿੱਚ ਹਰ ਕੋਈ ਚੱਲ ਨਹੀਂ ਸਕਦਾ। ਠੀਕ ਆ, ਹੁਣ ਤੁਸੀਂ ਗੱਲ ਕੀਤੀ ਸੀ ਪ੍ਰਭਸਿਮਰਨ ਦੀ ਵੀ ਉਹ ਮੈਚ ਨਹੀਂ ਚੱਲ ਪਾਇਆ, ਪਰ ਉਹਨੇ ਹੁਣ ਪਿਛਲੇ ਸਾਰੇ ਮੈਚਾਂ ਦੇ ਵਿੱਚ ਪ੍ਰਭਸਿਮਰਨ ਨੇ ਹਾਫ ਸੈਂਚਰੀਆਂ ਮਾਰਦਾ ਰਿਹਾ ਵਾ, ਮੈਚ ਜਿਤਾਉਂਦਾ ਰਿਹਾ। ਜਿਹੜਾ ਓਪਨਰ ਨੂੰ ਜੋ ਪਾਰਟਨਰਸ਼ਿਪ ਚਾਹੀਦੀ ਹੁੰਦੀ ਆ, ਓਪਨਰ ਜੋ ਕੰਮ ਕਰਦੇ ਨੇ ਕਿ ਹਾਂ ਵੀ ਤੇਜ਼ ਤਰਾਰ ਖੇਲਣਾ, ਵਿਕਟ ਬਚਾ ਕੇ ਚੱਲਣਾ, ਪ੍ਰਭਸਿਮਰਨ ਉਹ ਕੰਮ ਕਰਦਾ ਰਿਹਾ। ਪਿਛਲੇ ਮੈਚਾਂ 'ਚ ਕੀਤਾ, ਚਲੋ ਆ ਕੁਆਲੀਫਾਇਰ 2 ਦੇ ਵਿੱਚ ਨਹੀਂ ਹੋ ਸਕਿਆ, ਸ਼ਾਰਟ ਇੱਕ ਚਲੋ ਹੋ ਜਾਂਦਾ ਹੁੰਦਾ ਕਈ ਵਾਰ, ਪਰ ਜਿਹੜੀ ਬਾਕੀ ਟੀਮ ਰਹੀ ਆ ਹੋਰ ਨਾਲ ਵੀ ਐਂ ਆ ਵੀ ਕੋਈ ਇੱਕ ਪਲੇਅਰ ਨਹੀਂ ਚੱਲਿਆ ਤਾਂ ਬਾਕੀ ਟੀਮ ਨੂੰ ਸਾਥ ਦੇਣਾ ਪੈਣਾ, ਤੇ ਉਹ ਟੀਮ ਕਰਦੀ ਰਹੀ ਆ। ਇਹੀ ਕਾਰਨ ਰਿਹਾ ਵੀ ਉਹ ਪਹਿਲੇ ਪੋਜੀਸ਼ਨ ਤੇ ਬਣ ਕੇ ਰਹੀ ਪੰਜਾਬ ਕਿੰਗਸ।
ਮਤਲਬ ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਪ੍ਰਭ ਸਿਮਰਨ ਦੀ, ਆਪਾਂ ਪ੍ਰਭ ਸਿਮਰਨ ਦਾ ਜੇ ਆਪਾਂ ਪਿਛਲਾ ਬੈਕਗ੍ਰਾਉਂਡ ਦੇਖਦੇ ਹਾਂ ਤਾਂ ਉਹਨੇ ਜਿੱਥੇ ਬਹੁਤ ਵਧੀਆ ਖੇਡਿਆ ਆ, ਪਰ ਉਹ ਪਿਛਲੇ 2-3 ਮੈਚ ਖੇਡ ਨਹੀਂ ਸਕਿਆ ਹੈਗਾ। ਤੇ ਇਸ ਵਾਰੀ ਬਰਾੜ ਸੀ ਜਿਹੜਾ ਉਹ ਟੀਮ ਤੋਂ ਬਾਹਰ ਸੀ। ਜੇ ਆਪਾਂ ਗੱਲ ਕਰੀਏ ਵੀ ਜਿਹੜਾ ਫਾਈਨਲ ਆ ਕਿ ਉਹਦੇ ਵਿੱਚ ਬਰਾੜ ਹੋਊਗਾ, ਤੁਸੀਂ ਦੇਖਦੇ ਹੋ ਬਰਾੜ ਦੀ ਜਗ੍ਹਾ ਪੱਕੀ ਆ?
ਦੇਖੋ ਜੀ, ਬਰਾੜ ਦੀ ਜਗ੍ਹਾ ਤੇ ਲਿਆ ਗਿਆ ਯੁਜਵਿੰਦਰ ਚਹਿਲ। ਯੁਜਵਿੰਦਰ ਚਹਿਲ ਬਹੁਤ ਹੰਢਿਆ ਹੋਇਆ ਖਿਡਾਰੀ ਆ, ਚਤੁਰ ਚਲਾਕ ਚੰਚਲ ਕਹਿੰਦੇ ਨੇ ਉਹਨੂੰ ਪੂਰਾ। ਜੋ ਯੁਜਵਿੰਦਰ ਚਹਿਲ, ਤੇ ਯੁਜਵਿੰਦਰ ਚਹਿਲ ਉਹਦੀ ਜਗ੍ਹਾ ਤੇ ਆਇਆ ਤੇ ਉਹਨੇ ਇੱਕ ਵਿਕਟ ਲਈ ਵੀ। ਆਪਣੇ ਜੋ ਕੁਆਲੀਫਾਇਰ 2 ਦੇ ਵਿੱਚ ਮੈਚ ਹੋਇਆ, ਉਹਨੇ ਇੱਕ ਵਿਕਟ ਲਈ ਵੀ। ਤੇ ਉਹ ਹੁਣ ਅੱਗੇ ਬਾਕੀ ਉਹ ਟੀਮ ਡਿਸਾਈਡ ਕਰੂਗੀ ਵੀ ਪਿੱਚ ਦੇ ਵਿੱਚ ਯੁਜਵਿੰਦਰ ਚਹਿਲ ਵਧੀਆ ਚੱਲਿਆ ਜਾਂ ਹਰਪ੍ਰੀਤ ਬਰਾੜ ਵਧੀਆ ਕਰ ਸਕਦਾ। ਪਰ ਮੈਂ ਜਿੱਥੋਂ ਤੱਕ ਕਹਾਂ ਵੀ ਚਹਿਲ ਨੇ ਵਧੀਆ ਕੰਮ ਕੀਤਾ, ਵੀ ਉਹਨੂੰ ਥੋੜਾ ਐਕਸਪੀਰੀਅੰਸ ਵੀ ਆਇਆ ਜੋ ਅਹਿਮਦਾਬਾਦ ਉਹਨੇ ਸਟੇਡੀਅਮ 'ਚ ਖੇਡਿਆ ਵਾ, ਤਾਂ ਅਗਲਾ ਮੈਚ ਵੀ ਉੱਥੇ ਹੀ ਆ। ਮੇਰੇ ਖਿਆਲ ਨਾਲ ਵੀ ਚਹਿਲ ਨੂੰ ਸ਼ਾਇਦ ਅੱਗੇ ਲੈ ਕੇ ਜਾਣਗੇ ਕਿਉਂਕਿ ਐਕਸਪੀਰੀਅੰਸ ਵੀ ਬਹੁਤ ਆ।
ਸੋ ਨਰਿੰਦਰਪਾਲ ਜੀ ਦੀਆਂ ਗੱਲਾਂ ਤੁਸੀਂ ਸੁਣ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹਨਾਂ ਦੀਆਂ ਗੱਲਾਂ ਨਾਲ ਸਹਿਮਤ ਹੋ। ਬਾਕੀ ਜਿਹੜੇ ਜਿਹੜੇ ਵੀ ਪੰਜਾਬ ਨੂੰ ਦੇਖਣਾ ਚਾਹੁੰਦੇ ਨੇ ਕੱਪ ਦੇ ਨਾਲ 3 ਤਰੀਕ ਨੂੰ, ਉਹ ਸਾਰੇ ਹੀ ਕਮੈਂਟ ਕਰਕੇ ਜ਼ਰੂਰ ਦੁਆਵਾਂ ਦੇਵੋ, ਐਪਰੀਸ਼ੀਏਟ ਕਰੋ ਤੇ ਕੋਸ਼ਿਸ਼ ਕਰੋ ਲਾਲ ਜਰਸੀਆਂ ਪਾ ਕੇ ਗਰਾਊਂਡ ਦੇ ਵਿੱਚ ਆਉਣ ਦੀਆਂ। ਸੋ ਬਾਕੀ ਆਪਾਂ ਇੱਕ ਹੋਰ ਗੱਲ ਕਰਾਂਗੇ, ਕਿਤੇ ਨਾ ਕਿਤੇ ਨਰਿੰਦਰਪਾਲ ਜੀ ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਵੀ ਜਿਹੜੇ ਅਰਸ਼ਦੀਪ ਨੇ ਉਹ ਬਹੁਤ ਚੰਗੇ ਖਿਡਾਰੀ ਨੇ, ਪਰ ਉਹ ਪਿਛਲੇ ਕੁਝ ਮੈਚਾਂ ਦੇ ਵਿੱਚ ਕੁਝ ਵਧੀਆ ਕਰ ਨਹੀਂ ਦਿਖਾਇਆ ਉਹਨਾਂ ਨੇ? ਕੀ ਕਾਰਨ ਆ? ਮਤਲਬ ਕਿ ਉਹ ਜ਼ਿਆਦਾ ਜਲਦੀ ਪ੍ਰੈਸ਼ਰ 'ਚ ਆ ਜਾਂਦੇ ਨੇ ਜਾਂ ਫਿਰ ਮਤਲਬ ਕਿ ਉਹ ਡੋਮੀਨੇਟ ਨਹੀਂ ਕਰਦੇ ਖਿਡਾਰੀਆਂ ਨੂੰ ਆਪਣੀ ਬਾਲ ਦੇ ਨਾਲ? ਇਸ ਵਾਰੀ ਅਸੀਂ ਦੇਖਿਆ, ਸ਼ਾਇਦ ਦਰਸ਼ਕ ਵੀ ਮੇਰੀ ਇਸ ਗੱਲ ਨਾਲ ਸਹਿਮਤ ਹੋਣਗੇ, ਜ਼ਿਆਦਾਤਰ ਉਹਨਾਂ ਨੇ ਸਾਰੀਆਂ ਹੀ ਛੋਟੀਆਂ ਬਾਲਾਂ ਪਾਈਆਂ ਨੇ, ਯਾਰਕਰ ਬਿਲਕੁਲ ਵੀ ਨਹੀਂ ਪਾਇਆ ਹੈਗਾ। ਕੀ ਕਾਰਨ, ਕੀ ਉਹਨਾਂ ਨੂੰ ਸਮਝਾਇਆ ਗਿਆ ਸੀ ਸਰਪੰਚ ਸਾਹਿਬ ਵੱਲੋਂ ਵੀ ਯਾਰਕਰ ਨਹੀਂ ਕਰਨਾ?
ਨਹੀਂ, ਤੁਸੀਂ ਕਿਹਾ ਜੀ ਅਰਸ਼ਦੀਪ ਸਿੰਘ ਪ੍ਰੈਸ਼ਰ ਦੇ ਵਿੱਚ ਆ ਗਿਆ, ਤੇ ਉਹ ਪਲੇਅਰ ਨੂੰ ਆਪਾਂ ਐ ਨਹੀਂ ਕਹਿ ਸਕਦੇ ਵੀ ਪ੍ਰੈਸ਼ਰ ਦੇ ਵਿੱਚ ਆ ਗਿਆ। ਉਹਨੇ ਬਹੁਤ ਮੈਚ ਇਦਾਂ ਹੋਏ ਨੇ ਵੀ ਲਾਸਟ ਓਵਰ 'ਚ ਮੈਚ ਫਸਿਆ ਹੋਇਆ ਹੁੰਦਾ ਸੀ, ਲਾਸਟ ਓਵਰ ਦੇ ਵਿੱਚ ਕਿਤੇ 10 ਰਨ ਚਾਹੀਦੇ ਨੇ, 15 ਰਨ ਚਾਹੀਦੇ ਨੇ, ਉਹ ਲਾਸਟ ਓਵਰ ਉਹ 10-15 ਰਨ ਡਿਫੈਂਡ ਕਰਦਾ ਰਿਹਾ ਬਹੁਤ ਹੀ ਮੈਚਾਂ ਦੇ ਵਿੱਚ।
ਜੀ
ਹੁਣ ਜੇ ਕਹੀਏ ਆਪਾਂ ਵੀ ਇੱਕ ਮੈਚ ਦੇ ਵਿੱਚ ਉਹਨੇ ਵੀ ਲਾਸਟ ਓਵਰਾਂ ਦੇ ਵਿੱਚ ਨਹੀਂ ਵਧੀਆ ਹੋਇਆ, ਤਾਂ ਹੁਣ ਇੱਕ ਮੈਚ ਤੋਂ ਆਪਾਂ ਬੰਦੇ ਨੂੰ ਜੱਜ ਨਹੀਂ ਕਰ ਸਕਦੇ ਵੀ ਪ੍ਰੈਸ਼ਰ ਦੇ ਵਿੱਚ ਆ ਗਿਆ ਜਾਂ ਇਦਾਂ ਹੋ ਗਿਆ ਜਾਂ ਉਹ ਹੋ ਗਿਆ। ਉਹਨੇ ਬਾਕੀ ਬਹੁਤ ਮੈਚ ਨੇ ਜਿਹਨੇ ਲਾਸਟ ਓਵਰ ਦੇ ਵਿੱਚ ਜਾ ਕੇ ਜਿਤਾਏ ਨੇ। ਹੁਣ ਕਹੀਏ ਵੀ ਪ੍ਰੈਸ਼ਰ ਦੇ ਵਿੱਚ ਆ ਗਿਆ, ਉਹਨੇ ਸਕੋਰ ਵੱਧ ਪੈ ਗਏ ਅਰਸ਼ਦੀਪ ਨੂੰ। ਹੁਣ ਜੇ ਗੱਲ ਕਰੀਏ ਆਪਾਂ ਜਸਪ੍ਰੀਤ ਬੁਮਰਾਹ ਦੀ, ਜਸਪ੍ਰੀਤ ਬੁਮਰਾਹ ਨੂੰ 20 ਸਕੋਰ ਪਏ ਨੇ ਇੱਕ ਓਵਰ ਦੇ ਵਿੱਚ, ਜੋਸ਼ ਇੰਗਲਿਸ਼ ਨੇ ਜਦ ਮਾਰਿਆ 20 ਰਨ। ਹੁਣ ਆਪਾਂ ਕਹਿ ਦਈਏ ਵੀ ਜਸਪ੍ਰੀਤ ਬੁਮਰਾਹ ਵੀ ਅੰਡਰ ਪ੍ਰੈਸ਼ਰ ਆ ਗਿਆ, ਠੀਕ ਆ, ਉਹਨੇ ਕਰਤਾ ਉੱਦਾਂ ਦਾ ਟੌਪ ਦਾ ਪਲੇਅਰ ਆ ਉਹ, ਨੰਬਰ 1 ਪੋਜੀਸ਼ਨ ਆ, ਜਸਪ੍ਰੀਤ ਬੁਮਰਾਹ ਇਦਾਂ ਵਾ, ਪਰ 20 ਸਕੋਰ ਪਏ, ਠੀਕ ਆ, ਪਰ ਉਹਨੇ ਅੱਗੇ ਕਮਬੈਕ ਵੀ ਕੀਤਾ, ਤਿੰਨ ਓਵਰ ਅਗਲੇ ਵਧੀਆ ਕੀਤੇ ਉਹਨੇ। ਉਵੇਂ ਹੀ ਅਰਸ਼ਦੀਪ ਵੀ ਆ, ਜੇ ਕੋਈ ਇੱਕ ਅੱਧਾ ਮੈਚ ਜਾਂ ਦੋ ਮੈਚ ਉਹ ਸਕੋਰ ਪੈ ਗਏ, ਪਰ ਉਹ ਪਹਿਲਾਂ ਕਾਫੀ ਮੈਚ ਜਿਤਾਉਂਦਾ ਵੀ ਤਾਂ ਰਿਹਾ ਆਖਰੀ ਓਵਰਾਂ ਦੇ ਵਿੱਚ, ਡਿਫੈਂਡ ਕਰਦਾ ਰਿਹਾ, ਕਿੰਨੇ ਮੈਚ ਜਿਤਾਏ ਨੇ ਉਹਨੇ ਪੰਜਾਬ ਨੂੰ।
ਪਰ ਕਿਤੇ ਨਾ ਕਿਤੇ ਏਦਾਂ ਨਹੀਂ ਲੱਗਦਾ ਵੀ ਜਦੋਂ ਇੱਕ ਖਿਡਾਰੀ ਖੇਡ ਜਾਂਦਾ ਆ ਤੇ ਉਹ ਖਿਡਾਰੀ, ਜਿਵੇਂ ਆਪਾਂ ਹੁਣ ਤੱਕ ਜੋਸ਼ ਇੰਗਲਿਸ਼ ਦੀ ਗੱਲ ਨਹੀਂ ਕੀਤੀ ਹੈਗੀ, ਉਸ ਖਿਡਾਰੀ ਨੂੰ, ਜਿਹੜਾ ਕਿ ਉਹ ਖਿਡਾਰੀ ਸਭ ਤੋਂ ਟੌਪ ਤੇ ਰਿਹਾ ਆ, ਉਸ ਖਿਡਾਰੀ ਨੇ, ਜੇ ਆਪਾਂ ਗੱਲ ਕਰੀਏ, ਕਈ ਤਰ੍ਹਾਂ ਤਰ੍ਹਾਂ ਦੀਆਂ ਗੇਮਾਂ ਚੱਲਦੀਆਂ ਨੇ ਜਿਹੜੀਆਂ ਕਿ ਅੱਜ ਕੱਲ੍ਹ ਦੇ ਯੂਥ ਨੂੰ ਖਰਾਬ ਵੀ ਕਰ ਰਹੀਆਂ ਨੇ, ਮੈਂ ਕਹਿੰਦੀ ਹਾਂ, ਪਰ ਉੱਥੇ ਵੀ ਉਹਦੇ 100 ਪੁਆਇੰਟ ਰਹੇ ਨੇ ਉਸ ਖਿਡਾਰੀ ਦੇ। ਕਿ ਜੋਸ਼ ਇੰਗਲਿਸ਼ ਦੇ ਵਿੱਚ ਜਿਹੜਾ ਹੈਗਾ ਵਾਕਿਆ ਹੀ ਉਹ ਜਜ਼ਬਾ ਸੀ ਖੇਡਣ ਦਾ ਜਾਂ ਉਹਦਾ ਤੁੱਕਾ ਲੱਗ ਗਿਆ?
ਨਹੀਂ ਨਹੀਂ, ਤੁੱਕੇ ਵਾਲੀ ਕੋਈ ਗੱਲ ਨਹੀਂ ਜੀ, ਆਸਟ੍ਰੇਲੀਅਨ ਪਲੇਅਰ ਆ ਜੋਸ਼ ਇੰਗਲਿਸ਼, ਤੇ ਆਸਟ੍ਰੇਲੀਅਨ ਪਲੇਅਰ ਤਾਂ ਉਹ ਅੰਡਰ ਪ੍ਰੈਸ਼ਰ, ਉਹ ਪ੍ਰੈਸ਼ਰ 'ਚ ਕਦੇ ਆਉਂਦੇ ਨਹੀਂ ਉਹ। ਆਸਟ੍ਰੇਲੀਅਨ ਪਲੇਅਰ ਨੂੰ ਹਾਰੀ ਹੋਈ ਬਾਜੀ ਜਿੱਤਣੀ ਆਉਂਦੀ ਹੈ ਜੀ। ਜੋਸ਼ ਇੰਗਲਿਸ਼, ਮਾਰਕਸ ਸਟੋਇਨਸ, ਇਹ ਟੌਪ ਦੇ ਪਲੇਅਰ, ਪੈਟ ਕਮਿੰਸ, ਇਹ ਟੌਪ ਦੇ ਪਲੇਅਰ ਨੇ ਜੀ, ਇਹਨਾਂ ਨੇ ਤਾਂ ਹਾਰੀ ਹੋਈ ਬਾਜੀ ਜਿੱਤਣੀ ਆਉਂਦੀ ਹੈ ਇਹਨਾਂ ਨੂੰ, ਤੇ ਇਹਨਾਂ ਨੂੰ ਕੋਈ ਇਦਾਂ ਵੀ ਕੋਈ ਪ੍ਰੈਸ਼ਰ ਦੇ ਵਿੱਚ ਲਿਆ ਦੂ, ਕੋਈ ਜਸਪ੍ਰੀਤ ਬੁਮਰਾਹ ਵਾ ਅੱਗੇ, ਉਹ ਕੋਈ ਪ੍ਰੈਸ਼ਰ 'ਚ ਨਹੀਂ ਆਉਂਦੇ। ਜੋਸ਼ ਇੰਗਲਿਸ਼ ਉਹਨੇ ਮਾਰਨਾ ਤਾਂ ਮਾਰਨਾ ਹੀ ਮਾਰਨਾ। ਉਹਨੇ ਜਸਪ੍ਰੀਤ ਬੁਮਰਾਹ ਨੂੰ ਉਹ ਕਰਕੇ ਵੀ ਦਿਖਾਇਆ, 20 ਸਕੋਰ ਪਏ, ਸਾਰਿਆਂ ਦੇ ਮੂੰਹ ਦੇਖਣ ਵਾਲੇ ਸੀਗੇ ਜੀ, ਮੁੰਬਈ ਇੰਡੀਅਨਸ ਦੀ ਟੀਮ ਸੀ ਜਿਹੜੀ, ਜਦ ਉਹਨੇ 20 ਸਕੋਰ ਮਾਰੇ।
ਬਿਲਕੁਲ ਸਹੀ ਗੱਲ ਆ। ਜੋਸ਼ ਨੇ ਜਿਹੜੇ 20 ਸਕੋਰ ਲਾਏ ਨੇ ਇੱਕ ਓਵਰ ਦੇ ਵਿੱਚ, ਉਸ ਨੇ ਬਹੁਤ ਜਿਹੜਾ ਹੈਗਾ ਕਿ ਮੈਚ ਨੂੰ ਮਤਲਬ ਕਿ ਨੇੜੇ ਲਿਆਂਦਾ ਆ ਰਨਸ, ਕਿਉਂਕਿ ਜਦੋਂ ਰਨਸ ਬਣਦੇ ਰਹਿੰਦੇ ਨੇ ਨਾ, ਤਾਂ ਜਿਹੜੇ ਖਿਡਾਰੀਆਂ ਦਾ ਜਜ਼ਬਾ ਆ ਉਹ ਵੀ ਗਰਾਊਂਡ ਦੇ ਉੱਤੇ ਬਣਿਆ ਰਹਿੰਦਾ ਆ। ਸੋ ਨਰਿੰਦਰਪਾਲ ਜੀ, ਆਪਾਂ ਗੱਲ ਕਰ ਰਹੇ ਸੀਗੇ ਆਫ ਕੈਮਰਾ ਵੀ 2024 ਦੇ ਵਿੱਚ ਜਿਹੜੀ ਹੈਗੀ ਆ KKR team ਜਿੱਤੀ ਆ, ਕਾਰਨ ਜਿੱਤ ਦਾ ਜਿਹੜਾ ਉਹ ਇਹੀ ਸੀ ਵੀ ਸਾਡੇ ਜਿਹੜੇ ਇਸ ਵਾਰੀ ਸਰਪੰਚ ਸਾਹਿਬ ਨੇ, ਪਿਛਲੀ ਵਾਰੀ ਉਹਨਾਂ ਦੇ ਸਰਪੰਚ ਸਾਹਿਬ ਸੀ ਉਹ ਸ਼੍ਰੇਯਸ ਅਈਅਰ ਜੀ, ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਉਂ ਨਹੀਂ ਉਹਨਾਂ ਨੇ ਲਿਆ ਉਹਨਾਂ ਨੂੰ ਇਸ ਵਾਰੀ? ਇੰਨਾ ਵਧੀਆ ਖੇਡਣ ਦੇ ਬਾਵਜੂਦ ਵੀ ਉਹਨਾਂ ਨੇ ਸਰਪੰਚ ਸਾਹਿਬ ਜਿਹੜੇ ਸ਼੍ਰੇਯਸ ਅਈਅਰ ਨੇ, ਉਹਨਾਂ ਨੂੰ ਆਪਣੀ ਟੀਮ 'ਚ ਨਹੀਂ ਲਿਆ ਹੈਗਾ। ਕਿਤੇ ਨਾ ਕਿਤੇ ਇਹ ਗੱਲ ਉਹਨਾਂ ਦੇ ਮਨ ਤੇ ਜਿਹੜਾ ਹੈਗਾ ਠੇਸ ਵੀ ਪਹੁੰਚੀ ਹੋਊਗੀ, ਕਿਉਂਕਿ ਜੇ ਗੱਲ ਕਰੀਏ ਪੰਜਾਬ ਦੀ, ਪ੍ਰੀਤੀ ਜ਼ਿੰਟਾ ਹੋਣਾਂ ਨੇ ਇੰਨੇ ਸਾਲਾਂ ਦੇ ਵਿੱਚ ਜਿਹੜਾ ਪੰਜਾਬ ਆ ਸਾਡਾ ਜਿੱਤਿਆ ਨਹੀਂ ਹੈਗਾ, ਪਰ ਫਿਰ ਵੀ ਉਹਨਾਂ ਨੇ ਆਪਣੇ ਖਿਡਾਰੀ ਨਹੀਂ ਬਦਲੇ। ਤੇ ਜਿਵੇਂ ਪਹਿਲਾਂ ਉਹਨਾਂ ਨੇ ਗਿਲਕ੍ਰਿਸਟ ਨੂੰ ਲਗਾਤਾਰ ਲਾਉਂਦੇ ਰਹੇ ਨੇ, ਜਾਂ ਕਹਿ ਲਓ ਮੈਕਸਵੈਲ ਨੂੰ ਹੁਣ ਤੱਕ ਲੈ ਰਹੇ ਨੇ, ਤੇ ਹੋਰ ਵੀ ਕਈ ਇਹੋ ਜਿਹੇ ਖਿਡਾਰੀ ਨੇ, ਪਿਊਸ਼ ਚਾਵਲਾ ਹੋ ਗਿਆ, ਯੁਵਰਾਜ ਸਿੰਘ ਹੋ ਗਏ, ਉਹਨਾਂ ਨੇ ਰਿਪੀਟ ਤੇ ਲਏ ਨੇ, ਪਰ KKR ਨੇ ਰਿਪੀਟ ਤੇ ਕਿਉਂ ਨਹੀਂ ਲਿਆ ਹੈਗਾ ਸ਼੍ਰੇਯਸ ਅਈਅਰ ਨੂੰ, ਇੰਨੀ ਵਧੀਆ ਪਰਫਾਰਮੈਂਸ ਦੇਣ ਦੇ ਬਾਵਜੂਦ ਵੀ?
ਦੇਖੋ ਜੀ, ਵੈਸੇ ਜੇ ਗੱਲ ਕਰੀਏ ਆਪਣੇ ਵਾਸਤੇ ਤਾਂ ਵਧੀਆ ਹੀ ਆ ਵੀ ਪੰਜਾਬੀਆਂ ਵਾਸਤੇ ਵੀ ਸ਼੍ਰੇਯਸ ਅਈਅਰ ਜੀ ਸਾਡੀ ਟੀਮ ਦੇ ਵਿੱਚ ਆਏ। ਪਰ ਜੇ ਗੱਲ ਕਰੀਏ ਵੀ KKR ਨੇ ਕਿਉਂ ਨਹੀਂ ਲਿਆ, ਤਾਂ ਦੇਖ ਲਓ ਜੀ ਇਹਨਾਂ ਦੀ ਕੀ ਪਲੈਨਿੰਗ ਹੋ ਸਕਦੀ ਹੈ ਪਿੱਛੇ ਉਹਨਾਂ ਦੀ ਟੀਮ ਮੈਨੇਜਮੈਂਟ ਦੀ। ਪਰ ਜੇ ਆਪਾਂ ਕਹੀਏ ਵੀ ਉਹਨਾਂ ਦਾ ਬਜਟ ਵੀ ਕਹਿ ਸਕਦੇ ਹਾਂ ਵੀ ਆਪਣਾ ਓਨਾ ਨਹੀਂ ਰਿਹਾ ਹੋਣਾ, ਕਿਉਂਕਿ ਸ਼੍ਰੇਯਸ ਅਈਅਰ ਜੀ ਵਿਕੇ ਨੇ ਆਪਣੇ 26 ਕਰੋੜ, 26.5 ਕਰੋੜ ਦੇ ਨੇੜੇ।
ਠੀਕ ਹੈ।
ਠੀਕ ਹੈ ਨਾ ਜੀ, ਇੰਨੇ ਬਜਟ ਸ਼ਾਇਦ KKR ਕੋਲ ਨਾ ਹੋਵੇ, ਪਰ ਹੁਣ ਉਹਨਾਂ ਨੇ ਪਿੱਛੇ KKR ਨੂੰ ਜਿਤਾਇਆ ਤਾਂ ਉਹਨਾਂ ਦੀ ਨਜ਼ਰ ਤਾਂ ਹਰੇਕ ਟੀਮ ਦੀ ਸੀਗੀ ਵੀ ਹਾਂ ਵੀ ਇਹ ਵਿਨਿੰਗ ਕੈਪਟਨ ਆ, ਇਹਨਾਂ ਨੂੰ ਆਪਣੀ ਟੀਮ ਦੇ ਵਿੱਚ ਲਿਆ ਜਾਵੇ। ਤੇ ਪਰ ਕਹਿ ਲਈਏ ਵੀ ਪੰਜਾਬ ਉਹਨਾਂ ਨੇ ਠਾਣ ਹੀ ਲਿਆ ਸੀ ਵੀ ਇਹ ਟੀਮ ਦੇ ਸਾਡੀ ਦੇ ਵਿੱਚ ਹੀ ਆਉਣਗੇ। ਤਾਂ ਹੀ ਕਹੀਏ ਵੀ ਉਹ ਉਦੋਂ ਜਦੋਂ ਉਹ ਵਿਕੇ, ਉਦੋਂ ਰਿਕਾਰਡ ਬਣ ਚੁੱਕਿਆ ਸੀ ਵੀ IPL ਦੇ ਸਭ ਤੋਂ ਮਹਿੰਗੇ ਖਿਡਾਰੀ ਵਿਕੇ ਨੇ ਹੁਣ ਤੱਕ ਦੇ। ਉਹ ਗੱਲ ਵੱਖਰੀ ਹੈ ਵੀ ਥੋੜ੍ਹੇ ਟਾਈਮ ਬਾਅਦ ਰਿਸ਼ਭ ਪੰਤ ਨੇ ਥੋੜ੍ਹਾ ਜਿਹਾ ਚੇਂਜ ਕਰਤਾ, 50 ਕੁ ਲੱਖ ਥੋੜ੍ਹਾ ਜਿਹਾ ਹੋਰ ਵੱਧ, 27 ਕਰੋੜ 'ਚ ਵਿਕੇ ਉਹ। ਪਰ ਸ਼੍ਰੇਯਸ ਅਈਅਰ ਬਹੁਤ ਮਹਿੰਗੇ ਵਿਕੇ ਜੀ, ਆਪਾਂ ਐ ਨਹੀਂ ਕਹਿ ਸਕਦੇ ਵੀ KKR ਨੇ ਨਹੀਂ ਲਿਆ ਤਾਂ ਇੱਦਾਂ, ਵੈਲਿਊ ਬਹੁਤ ਸੀ ਉਹਨਾਂ ਦੀ, ਤਾਂ ਹੀ ਸਭ ਤੋਂ ਮਹਿੰਗੇ ਖਿਡਾਰੀ ਕਹਿ ਸਕਦੇ ਹਾਂ ਵੀ ਵਿਕੇ ਉਹ। ਤੇ ਵਿਕੇ ਤੇ ਮਹਿੰਗੇ ਵਿਕੇ ਤਾਂ ਉਹਨਾਂ ਨੇ ਉਹ ਕੰਮ ਕਰਕੇ ਵੀ ਦਿਖਾਇਆ ਵੀ 26, 26.5 ਕਰੋੜ 'ਚ ਉਹਨਾਂ ਨੂੰ ਕਿਉਂ ਖਰੀਦਿਆ ਪੰਜਾਬ ਨੇ। ਫਾਈਨਲ ਦੇ ਵਿੱਚ ਲੈ ਕੇ ਗਏ ਨੇ, ਉਹਨਾਂ ਨੇ ਪੂਰਾ ਸਾਬਤ ਕੀਤਾ ਹੈ। ਬਹੁਤ ਬੜੀ ਗੱਲ ਹੈ ਜੀ ਇਹ।
ਬਹੁਤ ਬੜੀ ਗੱਲ।
KKR ਦੇ ਮੂੰਹ ਤੇ ਕਹਿ ਲਈਏ ਵੀ ਆਪਾਂ ਵੀ ਉਹਨਾਂ ਦੇ ਮੂੰਹ ਤੇ ਚਪੇੜ ਵੀ ਹੈ ਵੀ ਉਹਨਾਂ ਨੇ ਨਹੀਂ ਰੱਖਿਆ ਜਿਤਾਉਣ ਦੇ ਬਾਵਜੂਦ ਵੀ। ਤੇ ਹੁਣ ਦੇਖਦੇ ਹੋਣਗੇ ਵੀ ਪੰਜਾਬ ਕਿੰਗਸ ਨੂੰ ਫਾਈਨਲ ਦੇ ਵਿੱਚ ਲੈ ਗਏ, ਪਿੱਛੇ ਸਾਡੀ ਟੀਮ ਨੂੰ ਲੈ ਕੇ ਗਏ ਸੀ।
ਤੇ ਫਿਰ ਅਸੀਂ ਨੇ ਵੀ ਇਹਦੇ ਵਿੱਚ ਕੋਈ ਕਮੀ ਨਹੀਂ ਛੱਡੀ ਹੈਗੀ ਸ਼੍ਰੇਯਸ ਅਈਅਰ ਦਾ ਜਿਹੜਾ ਹੈਗਾ ਮਾਣ ਸਨਮਾਨ ਵਧਾਉਣ ਦੇ ਵਿੱਚ। ਜਿੱਥੇ ਵੱਡੇ ਵੱਡੇ ਜਿਹੜੇ ਹੈਗੇ ਨੇ ਡੀਲਰ ਗੱਲਾਂ ਕਰ ਰਹੇ ਨੇ, ਸਟੇਟ ਜਿਹੜੀਆਂ ਕਲੋਨੀਆਂ ਨੇ ਉਹ ਸ਼੍ਰੇਯਸ ਅਈਅਰ ਦੇ ਨਾਮ ਤੇ ਕੱਟਣਗੀਆਂ, ਜਾਂ ਕਹਿ ਲਓ ਵੀ ਟਾਵਰ ਸ਼੍ਰੇਯਸ ਅਈਅਰ ਦੇ ਨਾਮ ਦਾ ਹੋ ਸਕਦਾ ਜ਼ੀਰਕਪੁਰ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਸ਼੍ਰੇਯਸ ਅਈਅਰ ਦੇ ਨਾਮ ਦਾ ਆਉਣ ਵਾਲੇ ਟਾਈਮ ਦੇ ਵਿੱਚ ਟਾਵਰ ਵੀ ਹੋਵੇ, ਕਿਉਂਕਿ ਸਾਡੇ ਜਿਹੜੇ ਪੰਜਾਬੀ ਨੇ ਇਹ ਗੱਲਾਂ ਕਰ ਰਹੇ ਨੇ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਗੱਲਾਂ ਕਰਦੇ ਨੇ ਜੀ, ਪੰਜਾਬੀ ਗੱਲਾਂ ਨਹੀਂ ਕਰਦੇ, ਪੰਜਾਬੀ ਗੱਲਾਂ ਸਭ ਸਾਬਤ ਕਰਕੇ ਦਿਖਾਉਂਦੇ ਨੇ। ਤੇ ਪੰਜਾਬੀਆਂ ਨੂੰ ਖੁਸ਼ੀ ਬਹੁਤ ਹੈ ਜੀ, ਫਾਈਨਲ ਦੇ ਵਿੱਚ ਪਹੁੰਚੀ ਆ, 11 ਸਾਲਾਂ ਦੇ ਵਿੱਚ ਪੰਜਾਬ ਕਿੰਗਸ ਫਾਈਨਲ ਦੇ ਵਿੱਚ ਪਹੁੰਚੀ ਆ। ਤੇ ਉਹਨਾਂ ਦਾ ਖੁਸ਼ੀ ਕਰਨ ਦਾ ਇਹ ਉਹਨਾਂ ਨੂੰ ਕਹਿ ਲਓ ਇੱਕ ਜਰੀਆ ਵਾ, ਖੁਸ਼ ਆਪਣਾ ਪ੍ਰਤੀਤ ਕਰਨ ਦਾ ਉਹਨਾਂ ਦਾ ਜਰੀਆ ਇੱਕ ਵੀ ਹਾਂ ਵੀ ਪੰਜਾਬ ਫਾਈਨਲ 'ਚ ਪਹੁੰਚੀ ਹੈ। ਤੇ ਸ਼੍ਰੇਯਸ ਅਈਅਰ ਦਾ ਬਹੁਤ ਬੜਾ ਹੱਥ ਰਿਹਾ ਇਹਦੇ ਵਿੱਚ। ਇਹੀ ਕਾਰਨ ਆ ਵੀ ਉਹਨਾਂ ਦਾ ਵੀ ਐ ਇਜ਼ਹਾਰ ਖੁਸ਼ੀ ਦਾ ਉਹ ਕਰ ਰਹੇ ਨੇ, ਕਲੋਨੀਆਂ ਕੱਟ ਰਹੇ ਨੇ ਤੇ ਟਾਵਰ ਕਹਿ ਰਹੇ ਨੇ ਉਹਨਾਂ ਦੇ ਨਾਮ ਤੇ ਹੋਵੇਗਾ।
ਆਪਾਂ ਜੋਸ਼ ਇੰਗਲਿਸ ਦੀ ਵੀ ਗੱਲ ਕਰ ਚੁੱਕੇ ਹਾਂ, ਆਪਾਂ ਪ੍ਰਭਸਿਮਰਨ ਦੀ ਵੀ ਗੱਲ ਕੀਤੀ ਆ, ਆਪਾਂ ਸ਼੍ਰੇਯਸ ਅਈਅਰ ਨੂੰ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਚਰਚਾ ਵਿੱਚ ਲਿਆ ਆ। ਪਰ ਸਾਡੇ ਜਿਹੜੇ
ਨਿਹਾਲ ਵਡੇਰਾ।
ਨਿਹਾਲ ਵਡੇਰਾ, ਜਿਹੜੇ ਕਿ ਲੁਧਿਆਣੇ ਤੋਂ ਨੇ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਿਹਾਲ ਵਡੇਰਾ ਜੀ ਇੰਨੀ ਵਧੀਆ ਪਾਰਟਨਰਸ਼ਿਪ ਕੀਤੀ ਹੈ ਸ਼੍ਰੇਯਸ ਅਈਅਰ ਤੇ ਨਿਹਾਲ ਵਡੇਰਾ ਨੇ। ਉਹ ਪਾਰਟਨਰਸ਼ਿਪ ਦੇ ਸਦਕਾ ਹੀ ਇੰਨੀ ਸਟਰੋਂਗ ਮੁੰਬਈ ਇੰਡੀਅਨਸ ਨੂੰ ਹਰਾ ਸਕੀ ਹੈ ਪੰਜਾਬ।
ਜੇ ਉਹ ਪਾਰਟਨਰਸ਼ਿਪ ਕਿਤੇ ਨਾ ਬਣਦੀ ਤਾਂ ਕੋਈ ਚਾਂਸ ਨਹੀਂ। ਜੇ ਆਪਾਂ ਕਹੀਏ ਵੀ ਇਕੱਲਾ ਸ਼੍ਰੇਯਸ ਅਈਅਰ ਵੀ, ਤਾਂ ਇੱਕ ਬੰਦਾ ਵੀ ਇਕੱਲਾ ਟੀਮ ਨੂੰ ਲੈ ਕੇ ਨਹੀਂ ਜਾ ਸਕਦਾ ਹੁੰਦਾ ਅੱਗੇ, ਕੋਈ ਨਾ ਕੋਈ ਸਾਹਮਣੇ ਉਹਨਾਂ ਦੇ ਸਾਥ ਦੇਣ ਵਾਲਾ ਹੋਣਾ ਚਾਹੀਦਾ। ਤੇ ਨਿਹਾਲ ਵਡੇਰਾ ਨੇ ਬਹੁਤ ਵਧੀਆ ਸਾਥ ਦਿੱਤਾ। ਉਹ ਪਾਰਟਨਰਸ਼ਿਪ ਬਹੁਤ ਵਧੀਆ ਨਿਭਾਈ। ਇਹੀ ਕਾਰਨ ਰਿਹਾ ਵੀ ਪੰਜਾਬ ਦੇ ਜਿੱਤਣ ਦਾ ਸ਼੍ਰੇਯਸ ਅਈਅਰ ਸਾਹਿਬ ਕੋਈ ਉਹ ਨਹੀਂ ਹੈ ਵੀ ਉਹਨਾਂ ਨੇ ਜਿਤਾਇਆ, ਪਰ ਜਿਹੜੀ ਨਿਹਾਲ ਵਡੇਰਾ ਨੇ ਜੋ ਕੰਟਰੀਬਿਊਸ਼ਨ ਕੀਤੀ ਹੈ, ਜੋ ਪਾਰਟਨਰਸ਼ਿਪ ਉਹਨਾਂ ਨੇ ਉਹਨਾਂ ਨਾਲ ਕੀਤੀ ਹੈ ਸ਼੍ਰੇਯਸ ਅਈਅਰ ਨਾਲ, ਉਹੀ ਸਭ ਤੋਂ ਵੱਡਾ ਕਾਰਨ ਰਿਹਾ ਕਿ ਪੰਜਾਬ ਜਿੱਤੀ ਹੈ ਕੁਆਲੀਫਾਇਰ 2 ਦੇ ਵਿੱਚ।
ਚਾਹੇ ਮਤਲਬ 50 ਤਾਂ ਨਹੀਂ ਬਣਾ ਪਾਏ ਹੈਗੇ ਜਿਹੜੇ ਵਡੇਰਾ ਸੀ, ਪਰ ਵਡੇਰਾ ਦਾ ਜਿਹੜਾ ਯੋਗਦਾਨ ਰਿਹਾ ਉਹ ਬਹੁਤ ਮਹੱਤਵਪੂਰਨ ਰਿਹਾ ਪੰਜਾਬ ਨੂੰ ਜਿਤਾਉਣ ਦੇ ਵਿੱਚ, ਕਿਉਂਕਿ ਕਦੇ ਵੀ ਇਕੱਲਾ ਖਿਡਾਰੀ ਸ਼ੇਰ ਨਹੀਂ ਹੁੰਦਾ, ਸਵਾ ਸ਼ੇਰ ਉਦੋਂ ਬਣਦਾ ਜਦੋਂ ਦੋ ਖਿਡਾਰੀ ਮਿਲ ਕੇ ਵਧੀਆ ਪਾਰਟਨਰਸ਼ਿਪ ਬਣਾਉਂਦੇ ਨੇ। ਸੋ ਇਹ ਮਿਲ ਕੇ ਜਿਹੜਾ ਉਹਨਾਂ ਨੇ ਮੈਚ ਖੇਡਿਆ ਤੇ ਮੈਚ ਨੂੰ ਨੇੜੇ ਵੀ ਲੈ ਕੇ ਗਏ। ਉਸ ਤੋਂ ਬਾਅਦ ਸ਼ਸ਼ਾਂਕ ਆਉਂਦੇ ਨੇ, ਤੇ ਸ਼ਸ਼ਾਂਕ ਬਾਰੇ ਤੁਹਾਡਾ ਕੀ ਕਹਿਣਾ ਹੈ?
ਸ਼ਸ਼ਾਂਕ ਦੇਖੋ ਜੀ, ਉਹਨੇ ਵੀ ਬਹੁਤ ਮੈਚ ਜਿਤਾਏ ਨੇ ਪਿੱਛੇ। ਕਹੀਏ ਪੰਜਾਬ ਕਿੰਗਸ ਨੂੰ ਬਹੁਤ ਵਧੀਆ ਖਿਡਾਰੀ ਨੇ, ਇਦਾਂ ਦੀ ਕੋਈ ਗੱਲ ਨਹੀਂ, ਕੋਈ ਅਨਕੈਪਡ ਖਿਡਾਰੀ ਨੇ ਉਹ। ਪਿਛਲਾ ਸੀਜ਼ਨ ਉਹਨਾਂ ਨੇ ਬਹੁਤ ਵਧੀਆ ਆਪਣਾ ਰੋਲ ਨਿਭਾਇਆ, ਜੋ ਵੀ ਰੋਲ ਨਿਭਾਉਂਦੇ ਨੇ। ਤੇ ਆਪਾਂ ਗੱਲ ਕਰੀਏ ਵੀ ਉਹ ਰਨ ਆਊਟ ਹੋ ਗਏ। ਜੋ ਜਿਸ ਸਿਚੁਏਸ਼ਨ ਦੇ ਵਿੱਚ ਪੰਜਾਬ ਕਿੰਗਸ ਸੀਗੀ ਉਸ ਟਾਈਮ ਦੇ ਉੱਤੇ ਰਨ ਆਊਟ ਹੋਣਾ ਬਹੁਤ ਹੀ ਕਹਿ ਲਈਏ ਵੀ ਮਾੜੀ ਗੱਲ ਸੀਗੀ। ਵੀ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਆਪਾਂ ਇੱਕ ਰਨ ਪਿੱਛੇ ਵਿਕਟ ਗਵਾਉਣੀ ਵੀ ਉਹ ਨਹੀਂ ਵਧੀਆ ਲੱਗਦਾ। ਵੀ ਹਾਂ, ਜੇ ਕਹੀਏ ਸਿਕਸ ਮਾਰਦੇ ਹੋਏ 6 ਰਨਾਂ ਪਿੱਛੇ ਆਪਾਂ ਵਿਕਟ ਗਵਾ ਰਹੇ ਹਾਂ, ਉਹ ਠੀਕ ਆ, ਪਰ ਆਪਾਂ ਰਨ ਆਊਟ ਹੋ ਰਹੇ ਹਾਂ ਐਸੀ ਸਿਚੁਏਸ਼ਨ ਦੇ ਵਿੱਚ, ਤਾਂ ਕਹਿ ਲਈਏ ਸ਼੍ਰੇਯਸ ਅਈਅਰ ਦਾ ਵੀ ਫਿਰ ਗੁੱਸਾ ਆਪਾਂ ਨੂੰ ਦੇਖਣ ਨੂੰ ਮਿਲਿਆ। ਉਹਨਾਂ ਨੇ ਬਾਅਦ ਚ ਦਿਖਾਇਆ ਵੀ ਇਦਾਂ ਰਨ ਆਊਟ ਹੋ ਕੇ ਥੋੜਾ ਵੀ ਇੱਕ ਰਨ ਪਿੱਛੇ ਵੀ ਇਦਾਂ ਟੀਮ ਆਪਣੀ ਫਸੀ ਹੋਈ ਹੈ, ਵਧੀਆ ਫਸੀ ਨਹੀਂ ਹੋਈ, ਮਤਲਬ ਵਧੀਆ ਖੇਡ ਰਹੀ ਸੀ ਉਹ, ਵਿਕਟਾਂ ਹੱਥ 'ਚ ਸੀਗੀਆਂ, ਸ਼੍ਰੇਯਸ ਅਈਅਰ ਖੜਾ ਹੋਇਆ ਸੀ, ਪਰ ਸਾਥ ਚਾਹੀਦਾ ਸੀਗਾ। ਤੇ ਤਾਂ ਹੀ ਇਹੀ ਕਾਰਨ ਰਿਹਾ ਵੀ ਉਹਨਾਂ ਨੂੰ ਥੋੜਾ ਗੁੱਸਾ ਆਇਆ ਬਾਅਦ ਦੇ ਵਿੱਚ, ਕਿਉਂਕਿ ਜਿਹੜਾ ਕੰਮ ਸਾਰਾ ਸ਼੍ਰੇਯਸ ਅਈਅਰ ਨੂੰ ਕਰਨਾ ਪਿਆ, ਤਿੰਨ ਚਾਰ ਛੱਕੇ ਇਕੱਠੇ ਲਾਉਣੇ ਪਏ ਉਹਨਾਂ ਨੂੰ ਆਖਰੀ ਦੇ ਵਿੱਚ, ਸ਼ਾਇਦ ਉਹ ਇੱਕ ਦੋ ਲਾਉਣੇ ਪੈਂਦੇ ਕਿਉਂਕਿ ਸ਼ਸ਼ਾਂਕ ਸਿੰਘ ਨਾਲ ਹੁੰਦਾ ਤਾਂ ਉਹ ਵੀ ਕੰਮ ਕਰ ਦਿੰਦਾ, ਪਰ ਉਹ ਵਿਕਟ ਗਿਰ ਗਈ ਉਹਨਾਂ ਦੀ। ਚਲੋ ਕੋਈ ਨਹੀਂ, ਰਨ ਆਊਟ ਹੋ ਗਏ, ਪਰ ਸ਼੍ਰੇਯਸ ਅਈਅਰ ਨੂੰ ਥੋੜਾ ਗੁੱਸਾ ਤਾਂ ਲਾਜ਼ਮੀ ਸੀਗਾ ਆਉਣਾ।
ਲਾਜ਼ਮੀ ਸੀਗਾ, ਹਾਂ। ਕਈ ਚੈਨਲਾਂ ਦੀਆਂ ਜਿਹੜੀਆਂ ਸੁਰਖੀਆਂ ਬਣਿਆ ਹੋਇਆ ਆ ਸ਼ਸ਼ਾਂਕ ਸਿੰਘ ਤੇ ਸ਼੍ਰੇਯਸ ਅਈਅਰ ਦੀ ਜਿਹੜੀ ਵਾਰਤਾਲਾਪ ਹੋਈ ਆ ਬਾਅਦ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਸ਼੍ਰੇਯਸ ਅਈਅਰ ਨੇ ਉਹਨਾਂ ਨੂੰ ਕਿਹਾ ਕਿ ਮੈਂ ਤੇਰੇ ਨਾਲ ਨਾਰਾਜ਼ ਹਾਂ, ਮਤਲਬ ਉਹਨਾਂ ਨੇ ਆਪਣੀ ਗੱਲ ਜ਼ਾਹਰ ਕੀਤੀ ਆ। ਤੇ ਤੁਹਾਨੂੰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜਦੋਂ ਮੈਚ ਦੀ ਸਮਾਪਤੀ ਹੋਈ, ਨਰਿੰਦਰ ਜੀ, ਉਸ ਟਾਈਮ ਦੇ ਉੱਤੇ ਜਿਹੜੇ ਸ਼੍ਰੇਯਸ ਅਈਅਰ ਨੇ ਕੋਈ ਜ਼ਿਆਦਾ, ਮਤਲਬ ਕਿ ਕਹਿ ਲਓ ਵੀ ਨਾ ਤਾਂ ਕੋਈ ਉਹਨਾਂ ਨੇ ਖੁਸ਼ੀ ਜ਼ਾਹਿਰ ਕੀਤੀ ਆ, ਹਾਂ, ਦਿੱਤੇ ਨਹੀਂ ਹੈਗੇ ਵੀ ਜਿਵੇਂ ਜੇ ਇਹਨਾਂ ਦੀ ਜਗ੍ਹਾ ਤੇ ਵਿਰਾਟ ਕੋਹਲੀ ਹੁੰਦਾ ਤਾਂ ਉਹਨਾਂ ਦੇ ਤੁਸੀਂ ਦੇਖਦੇ ਹੀ ਹੋ, ਉਹ ਤਾਂ ਕੋਈ ਇੱਕ ਖਿਡਾਰੀ ਆਊਟ ਵੀ ਹੁੰਦਾ ਆ, ਫਿਰ ਵੀ ਮਤਲਬ ਕਿ ਇਹਨਾਂ ਦਾ ਐਟੀਟਿਊਡ ਕਿਸ ਤਰੀਕੇ ਦਾ ਹੈ?
ਐਕਸਪ੍ਰੈਸ਼ਨ ਕੋਈ ਜ਼ਿਆਦਾ ਦੇਖੋ ਜੀ, ਬਹੁਤ ਹੀ ਸ਼੍ਰੇਯਸ ਅਈਅਰ ਕਾਮ ਕੰਪੋਜ਼ ਦਿਖੇ ਬਹੁਤ ਹੀ ਜਦੋਂ ਉਹਨਾਂ ਨੇ ਮੈਚ ਜਿੱਤਿਆ। ਤੇ ਇੱਕ ਕਾਰਨ ਇਹ ਵੀ ਆ, ਉਹਨਾਂ ਨੂੰ ਪਤਾ ਸੀ ਕਿ ਵੀ ਇਹ ਫਾਈਨਲ ਨਹੀਂ ਹੈ, ਵੀ ਹਜੇ ਇੱਕ ਜੰਗ ਰਹਿੰਦੀ ਆ, ਜੰਗਾਂ ਸਾਰੀਆਂ ਜਿੱਤ ਲਈਆਂ ਨੇ ਐਂਡਲੀਆਂ, ਇੱਕ ਜੰਗ ਰਹਿ ਗਈ ਆ। ਤੇ ਆਪਾਂ ਕਹਿ ਸਕਦੇ ਹਾਂ ਵੀ ਜੇ ਉਹ ਇੱਕ ਜੰਗ ਵੀ ਜਿੱਤ ਗਈ, ਫਿਰ ਉਹਨਾਂ ਦਾ ਜੋ ਵੀ ਸੀਗਾ, ਉਹਨਾਂ ਦਾ ਖੁਸ਼ੀ ਬਾਹਰ ਨੂੰ ਆਵੇ। ਤੇ ਪਰ ਜਿਵੇਂ ਕਹੀਏ ਲੀਡਰ ਹੁੰਦਾ ਨਾ ਜਿਹੜਾ, ਲੀਡਰ ਨੂੰ ਹਰੇਕ ਸਿਚੁਏਸ਼ਨ ਦੇ ਵਿੱਚ ਕਾਮ ਰਹਿਣਾ ਪੈਂਦਾ ਹੁੰਦਾ। ਹੁਣ RCB ਤੋਂ ਜਦੋਂ ਜਿੱਤੀ ਪੰਜਾਬ, ਉਹ ਬਹੁਤ ਹੀ ਬੁਰੀ ਤਰ੍ਹਾਂ ਕਹਿ ਸਕਦੇ ਹਾਂ ਆਪਾਂ, ਉਦੋਂ ਹਾਰ ਗਈ ਪੰਜਾਬ, ਤਾਂ ਫਿਰ ਉਹਨਾਂ ਨੇ ਦੇਖ ਲਓ ਕਿੱਡੀ ਬੜੀ ਸਟੇਟਮੈਂਟ ਦਿੱਤੀ, ਲੀਡਰ ਬਣੇ ਉਹ, ਲੀਡ ਕੀਤਾ ਉਹਨਾਂ ਨੇ ਤੇ ਉਹ ਦਬੇ ਨਹੀਂ। ਉਹਨਾਂ ਨੇ ਐ ਨਹੀਂ ਕਿਹਾ ਵੀ ਹਾਂ ਹਾਰ ਗਏ ਜੀ, ਇਦਾਂ ਹੋ ਗਿਆ, ਇਦਾਂ ਹੋ ਗਿਆ। ਉਹਨਾਂ ਕਹਿੰਦਾ ਕੋਈ ਨਹੀਂ ਵੀ ਇਹ ਬੈਟਲ ਐਂਡ ਹੋਈ ਆ, ਵਾਰ ਹਜੇ ਚੱਲ ਰਹੀ ਆ।
ਵਾਰ ਹਜੇ ਚੱਲ ਰਹੀ ਹੈ।
ਮਤਲਬ ਕਿ ਹਜੇ ਪਿਆ ਵਾ, ਹਜੇ ਸਾਡੇ ਕੋਲ ਮੌਕੇ ਪਏ ਨੇ, ਹਜੇ ਕੋਈ ਖਤਮ ਨਹੀਂ ਹੋਇਆ। ਉਹਨਾਂ ਦਾ ਮਤਲਬ ਉੱਥੋਂ ਪਤਾ ਲੱਗਦਾ ਵੀ ਮਾਈਂਡ ਸੈੱਟ ਕੀ ਹੈ, ਕੀ ਮਾਈਂਡ ਸੈੱਟ ਆ। ਉਹੀ ਮਾਈਂਡ ਸੈੱਟ ਕਰਕੇ ਉਹਨਾਂ ਨੇ ਮੁੰਬਈ ਇੰਡੀਅਨਸ ਵਰਗੀ ਸਟਰੋਂਗ ਟੀਮ ਨੂੰ ਹਰਾਇਆ। ਹਰਾਇਆ ਵੀ ਤਾਂ ਤੁਸੀਂ ਦੇਖਣਾ ਜੀ, ਪੂਰੇ ਛੱਕੇ ਛੜਾਏ ਉਹਨਾਂ ਦੇ।
ਜੀ, ਜਿੱਥੇ ਬੁਮਰਾ ਵਰਗੇ ਜਿਹੜੇ ਖਿਡਾਰੀ ਬਹੁਤ ਹੀ ਕਹਿ ਲਓ ਵੀ ਉਮਦਾ ਖਿਡਾਰੀ ਨੇ, ਜਾਂ ਕਹਿ ਲਓ ਪਾਂਡੇ ਹੋ ਗਿਆ, ਰੋਹਿਤ ਹੋ ਗਿਆ, ਬਿਲਕੁਲ ਇਹ ਜਿਹੜੇ ਉਹ ਖਿਡਾਰੀ ਨੇ ਜਿਹੜੇ ਕੋਲ ਬਹੁਤ ਜ਼ਿਆਦਾ ਐਕਸਪੀਰੀਅੰਸ ਆ, ਪਰ ਫਿਰ ਵੀ ਕਹਿ ਲਓ ਵੀ ਪੰਜਾਬ ਨੇ ਸਾਡੀ ਨੇ ਜਿੱਥੇ ਹੀ ਜਿਹੜਾ ਸਕੋਰ ਸਿਕਸਰ ਦੇ ਨਾਲ ਆਪਣੇ ਮੈਚ ਦੀ ਸਮਾਪਤੀ ਕੀਤੀ ਤੇ ਜਿੱਤ ਹਾਸਲ ਕੀਤੀ। ਸੋ ਇਸੇ ਦੇ ਨਾਲ ਆਪਾਂ ਇਹ ਵੀ ਗੱਲ ਕਰਾਂਗੇ ਵੀ ਇਸ ਵਾਰੀ ਜਿਹੜਾ ਹੈਗਾ ਆ, ਜਿਹੜਾ ਬੈਂਗਲੁਰੂ ਦੇ ਨਾਲ ਮੈਚ ਹੋਣ ਜਾ ਰਿਹਾ, ਤੁਸੀਂ ਉਸ ਮੈਚ ਦੇ ਵਿੱਚ ਕਿਹੜੇ-ਕਿਹੜੇ ਖਿਡਾਰੀਆਂ ਨੂੰ ਦੇਖਣਾ ਚਾਹੁੰਦੇ ਹੋ?
ਦੇਖੋ ਜੀ, ਬੈਂਗਲੁਰੂ ਦੀ ਟੀਮ ਕਹੀਏ ਤਾਂ ਉਹ ਸਾਰੀ ਉਹ ਸਟਰੋਂਗ ਆ, ਵਧੀਆ ਟੀਮ ਆ। ਤੇ ਪੰਜਾਬ ਕਿੰਗਸ ਵੀ ਆਪਾਂ ਕਹਾਂਗੇ ਕਿ ਇੱਕ ਦੋ ਚੇਂਜਸ ਹੋ ਸਕਦੀਆਂ ਨੇ ਟੀਮ ਦੇ ਵਿੱਚ, ਕੋਈ ਜ਼ਿਆਦਾ ਚੇਂਜਸ ਮੈਨੂੰ ਨਹੀਂ ਲੱਗਦਾ ਵੀ ਦੋਨੇ ਟੀਮਾਂ ਕਰਨਗੀਆਂ।
ਕਰਨਗੀਆਂ।
ਕਿਉਂਕਿ ਬਾਕੀ ਥੋੜਾ ਪਿੱਚ ਦੇ ਹਿਸਾਬ ਨਾਲ ਵੀ ਹੁੰਦਾ ਵਾ। ਹੁਣ ਪੰਜਾਬ ਕਿੰਗਸ ਨੂੰ ਥੋੜਾ ਜਿਹਾ ਪਤਾ ਲੱਗ ਗਿਆ ਵਾ, ਉਹਨਾਂ ਨੇ ਮੈਚ ਖੇਡ ਲਿਆ ਅਹਿਮਦਾਬਾਦ ਦੇ ਵਿੱਚ, ਉਹਨੂੰ ਪਤਾ ਲੱਗ ਗਿਆ ਵੀ ਕੀ ਕੰਡੀਸ਼ਨ ਆ ਪਿੱਚ ਦੇ ਵਿੱਚ ਤੇ ਕਿੱਦਾਂ ਦਾ ਵੈਦਰ ਆ, ਕਿੱਦਾਂ ਹੈਗਾ, ਕੀ ਨਹੀਂ, ਸਟੇਡੀਅਮ ਕਿੱਦਾਂ ਵਾ। ਤੇ ਕਹੀਏ ਵੀ ਉਹ ਜ਼ਿਆਦਾ ਚੇਂਜਸ ਨਹੀਂ ਕਰਨਗੇ ਪੰਜਾਬ ਕਿੰਗਸ। ਬੈਂਗਲੁਰੂ ਵੀ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਜ਼ਿਆਦਾ ਚੇਂਜਸ ਉਹ ਵੀ ਨਹੀਂ ਕਰਨਗੇ, ਕਿਉਂਕਿ ਟੀਮ ਉਹਨਾਂ ਦੀ ਵਧੀਆ ਜਾ ਰਹੀ ਹੈ।
ਪਰ ਜਿਵੇਂ ਵੈਦਰ ਦੀ ਕੀਤੀ ਨਰਿੰਦਰਪਾਲ ਜੀ ਨੇ, ਅਹਿਮਦਾਬਾਦ ਦੇ ਵਿੱਚ ਜਿਹੜਾ ਵੈਦਰ ਆ ਉਹ ਬਹੁਤ ਸੋਹਣਾ ਸੀ। ਜਦੋਂ ਤੱਕ ਮੈਚ ਨਹੀਂ ਹੋਇਆ ਸੀ ਉਦੋਂ ਤੱਕ ਵੈਦਰ ਬਹੁਤ ਸੋਹਣਾ ਸੀ, ਪਰ ਜਿਵੇਂ ਹੀ ਟੀਮ ਕਹਿ ਲਓ ਜਾਂ ਕਹਿ ਲਓ ਕਿ ਜਿਹੜੀ ਆਡੀਅੰਸ ਆ ਉਹ ਸਟੇਡੀਅਮ ਦੇ ਵਿੱਚ ਪਹੁੰਚ ਜਾਂਦੀ ਆ, ਉਦੋਂ ਵੈਦਰ ਖਰਾਬ ਹੋ ਜਾਂਦਾ। ਸੋ ਮੈਚ ਆ ਜਿਹੜਾ ਉਹ ਅੱਧਾ ਘੰਟਾ, ਘੰਟਾ, ਡੇਢ ਘੰਟਾ ਲੇਟ ਸ਼ੁਰੂ ਹੁੰਦਾ ਹੈ। ਸੋ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਸੀ ਵੀ ਜਿਹੜਾ ਆਪਣੀ ਪੰਜਾਬ ਟੀਮ ਆ ਉਹ ਟੌਪ ਤੇ ਆ ਤੇ ਸਿੱਧੀ ਐਂਟਰ ਕਰ ਜੂਗੀ?
ਹਾਂਜੀ, ਇਹ ਮਤਲਬ ਪੰਜਾਬ ਕਿੰਗਸ ਵੱਲ ਨੇ ਜਿਹੜੇ, ਉਹ ਤਾਂ ਸੋਚ ਕੇ ਮਤਲਬ ਖੁਸ਼ੀ ਹੁੰਦੇ ਵੀ ਹਾਂ ਵੀ ਜੇ ਬਿਨਾਂ ਮੈਚ ਤੋਂ ਜੇ ਟੀਮ ਅੱਗੇ ਜਾਵੇ ਤਾਂ ਵਧੀਆ। ਪਰ ਕਹੀਏ ਵੀ ਇਹ ਆਪਣਾ ਵੀ ਇੱਕ ਸਪੋਰਟਸਮੈਨ ਭਾਵਨਾ ਹੁੰਦੀ ਹੈ। ਦੋਨੇ ਟੀਮਾਂ ਚਾਹੁਣਗੀਆਂ ਵੀ ਹਾਂ ਵੀ ਮੈਚ ਹੋਣਾ ਚਾਹੀਦਾ। ਵੀ ਇਦਾਂ ਅੱਗੇ ਹੁਣ ਪੰਜਾਬ ਕਿੰਗਸ ਵੀ ਜੇ ਕਹੀਏ ਵੀ ਉਹ ਵੀ ਕਹਿੰਦੀ ਵੀ ਹਾਂ ਅਸੀਂ ਇਦਾਂ ਹੀ ਅੱਗੇ ਚੱਲ ਜਾਈਏ, ਤਾਂ ਉਹਨਾਂ ਨੂੰ ਵੀ ਅੰਦਰੋਂ ਉਨੀ ਖੁਸ਼ੀ ਨਾ ਹੁੰਦੀ ਜਿੰਨੀ ਜਿੱਤ ਕੇ ਹੁਣ ਕੌਨਫੀਡੈਂਸ ਮਿਲਿਆ ਵਾ ਉਹਨਾਂ ਨੂੰ। ਜੋ ਹੁਣ ਜਿਵੇਂ ਜਿੱਤ ਕੇ ਮੈਚ ਅੱਗੇ ਜਾਣਗੇ, ਜੋ ਕੌਨਫੀਡੈਂਸ ਹੁਣ ਹੋਊਗਾ, ਉਹ ਸ਼ਾਇਦ ਬਿਨਾਂ ਮੈਚ ਖੇਡੇ ਅੱਗੇ ਜਾਂਦੇ ਸ਼ਾਇਦ ਨਾ ਹੁੰਦਾ।
ਨਾ ਹੁੰਦਾ,
ਤੇ ਉਹ ਬੜੀ ਗੱਲ ਆ, ਹੁਣ ਤੁਸੀਂ ਵੈਦਰ ਦੀ ਗੱਲ ਕੀਤੀ, ਵੈਦਰ ਤਾਂ ਚਲੋ ਉਹ ਆਪਣੇ ਹੱਥ ਨਹੀਂ ਹੈ, ਉਹ ਤਾਂ ਰੱਬ ਦੇ ਹੱਥ ਆ ਵੀ ਜਿਵੇਂ ਵੀ ਸੀਗਾ। ਪਰ ਇਹਨਾਂ ਨੇ ਕੋਲਕਾਤਾ ਸੀਗਾ ਪਹਿਲਾਂ ਵੈਨਿਊ ਜਿਹੜਾ ਕੁਆਲੀਫਾਇਰ ਹੋਣਾ ਸੀਗਾ, ਕੋਲਕਾਤਾ ਤੋਂ ਅਹਿਮਦਾਬਾਦ ਚੇਂਜ ਕੀਤਾ, ਵੈਦਰ ਦੀ ਕਾਰਨ ਕਰਕੇ ਹੀ ਉਹਨਾਂ ਨੇ ਕੀਤਾ ਸੀ ਵੀ ਵੈਦਰ ਕੋਲਕਾਤਾ ਦੇ ਵਿੱਚ ਸਹੀ ਨਹੀਂ ਸੀਗਾ, ਉੱਥੇ ਵੀ ਮਤਲਬ ਮੀਂਹ ਦਾ ਇਦਾਂ ਸੀਗਾ, ਪਰ ਅਹਿਮਦਾਬਾਦ ਦੇ ਵਿੱਚ ਵੀ ਪੈ ਗਿਆ। ਪਰ ਖੁਸ਼ੀ ਦੀ ਗੱਲ ਇਹ ਰਹੀ ਵੀ ਬਿਨਾਂ ਓਵਰ ਘਟਾਏ ਵਧਾਏ ਆਪਣਾ ਮੈਚ ਸਾਰਾ ਪੂਰਾ 20 ਓਵਰਾਂ ਦਾ ਕੰਪਲੀਟ ਹੋਇਆ।
ਕੰਪਲੀਟ ਹੋਇਆ।
ਤੇ ਇਹ ਗੱਲ ਵੱਡੀ ਰਹੀ।
ਵੱਡੀ ਰਹੀ। ਕੀ ਕਾਰਨ ਆ ਵੀ ਹਾਰ ਦਾ ਜਿਹੜਾ ਕਾਰਨ ਬਣਦਾ ਮੁੱਲਾਂਪੁਰ ਜਾਂ ਜਦੋਂ ਵੀ ਮੋਹਾਲੀ ਮੈਚ ਹੁੰਦੇ?
ਹੁਣ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ ਜੀ, ਆਪਾਂ ਆਰਸੀਬੀ ਦੀ ਕਰ ਲੈਂਦੇ ਹਾਂ। ਆਰਸੀਬੀ ਵੀ ਆਪਣੇ ਜਿਹੜਾ ਹੋਮ ਗਰਾਊਂਡ ਦੇ ਵਿੱਚ ਉਹ ਵੀ ਨਹੀਂ ਜਿੱਤ ਪਾਈ ਕਿੰਨੇ ਹੀ ਮੈਚ।
ਹਾਂ, ਬਿਲਕੁਲ ਸਹੀ ਗੱਲ ਹੈ। ਪੰਜਾਬੀਓ, ਨਾਰਾਜ਼ ਨਹੀਂ ਹੋਣਾ ਤੁਸੀਂ, ਨਿਰਾਸ਼ ਨਹੀਂ ਹੋਣਾ। ਬਿਲਕੁਲ ਨਰਿੰਦਰਪਾਲ ਜੀ ਨੇ ਸਹੀ ਗੱਲ ਕਹੀ ਆ ਵੀ ਜੇਕਰ ਆਪਾਂ ਗੱਲ ਕਰੀਏ ਬੈਂਗਲੁਰੂ ਦੀ, ਬੈਂਗਲੁਰੂ ਵੀ ਆਪਣੇ ਹੋਮ ਟਾਊਨ 'ਚ ਕਦੇ ਨਹੀਂ ਜਿੱਤਿਆ। ਸੋ ਇਸ ਕਰਕੇ ਤੁਸੀਂ ਵੀ ਆਪਣੇ ਹੋਮ ਟਾਊਨ 'ਚ ਮੈਚ ਘੱਟ ਦੇਖਣ ਜਾਇਆ ਕਰੋ, ਪਰ ਤੁਸੀਂ ਜਿਵੇਂ ਹੁਣ ਅਹਿਮਦਾਬਾਦ ਹੋ ਗਿਆ, ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਹਰ ਪਾਸੇ ਜਿਹੜਾ ਰੰਗ ਆ ਉਹ ਲਾਲ ਏ ਲਾਲ ਦਿਸਣਾ ਚਾਹੀਦਾ। ਸੋ ਜ਼ਿਆਦਾ ਲੰਬਾ ਪ੍ਰੋਗਰਾਮ ਨਾ ਕਰਦੇ ਹੋਏ ਪ੍ਰੋਗਰਾਮ ਨੂੰ ਇੱਥੇ ਹੀ ਸਮੇਟਾਂਗੇ। ਸੋ ਮੇਰੇ ਨਾਲ ਨਰਿੰਦਰਪਾਲ ਜੀ, ਨਰਿੰਦਰਪਾਲ ਜੀ ਜਿਹੜੇ ਹੈਗੇ ਨੇ ਯੂਥ ਦੀ ਪੈਰਵਾਈ ਕਰ ਰਹੇ ਸੀ। ਤੁਹਾਨੂੰ ਇਹ ਹਰੇਕ ਤਰ੍ਹਾਂ ਦੀ ਜਿਹੜੀ ਹੈਗੀ ਆ ਵਿੱਦਿਆ ਮਤਲਬ ਕਿ ਜਿੱਦਾਂ ਲੈ ਰਹੇ ਨੇ ਜਾਂ ਕਹਿ ਲਓ ਚੌਕਿਆਂ ਛੱਕਿਆਂ ਦੀ ਜਿਹੜੀ ਨੌਲੇਜ ਹੋਣਾ ਹੀ ਜ਼ਰੂਰੀ ਨਹੀਂ। ਹਰੇਕ ਖਿਡਾਰੀ ਤੇ ਹਰੇਕ ਖਿਡਾਰੀ ਦੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਕੀ ਜਰਨੀ ਰਹੀ ਆ, ਉਹਦੇ ਬਾਰੇ ਵੀ ਚਾਨਣਾ ਪਾਉਣਾ ਇਹ ਵੀ ਬੜਾ ਜ਼ਰੂਰੀ ਹੁੰਦਾ ਆ। ਸੋ ਇਸ ਕਰਕੇ ਅਸੀਂ ਅੱਜ ਨਰਿੰਦਰਪਾਲ ਜੀ ਨੂੰ ਆਪਣੇ ਨਾਲ ਲਿਆ। ਉਹਨਾਂ ਦਾ ਕੀਮਤੀ ਸਮਾਂ ਲੈਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਸ਼ੁਕਰੀਆ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।